ਕੋਠੇ ਤੇ ਕਿੱਲ ਮਾਹੀਆ, ਕੋਠੇ ਤੇ ਕਿੱਲ ਮਾਹੀਆ, ਉਹ ਪਿਆਜ਼ਾਂ ਦੇ ਤਾਂ ਰੇਟ ਵੱਧ ਗਏ, ਹੁਣ ਮੂਲੀਆਂ ਹੀ ਛਿੱਲ ਮਾਹੀਆ।
ਬਾਪੂ, ਕੰਮ ਸੀ ਤੇਰੇ ਨਾਲ ਇੱਕ।
ਓ। ਬੋਲ, ਤੈਨੂੰ ਕੀ ਕੰਮ ਹੈ?
ਸੌ ਰੁਪਏ ਦੇ ਦੇ।
ਤੂੰ ਸੌ ਦਾ ਕੀ ਕਰਨਾ ਓਏ?
ਆ ਬਾਪੂ ਯਾਰ, ਗਲਾ ਜਿਹਾ ਖਰਾਬ ਹੋ ਰਿਹਾ ਸੀ, ਆਵਾਜ਼ ਵੀ ਨਹੀਂ ਸਹੀ ਨਿਕਲਦੀ, ਪੈਗ ਪੁੱਗ ਲਾ ਲੈਂਦੇ।
ਓਏ ਓ ਮੇਰੇ ਯਾਰ, ਰੋਂਗ ਨੰਬਰ ਆ। ਓ ਦਈ ਮੈਨੂੰ ਡਾਂਗ ਕੱਢ ਕੇ ਕਰਾਂ, ਇਹਦੀ ਜੜੀ ਬਾਹਰ ਨਹੀਂ ਨਿਕਲਦੀ। ਓ ਲਈ ਡਾਂਗ, ਤੇਰੀਆਂ ਤਾਂ ਚੀਕਾਂ ਨਿਕਲ ਗਈਆਂ, ਚੀਕਾਂ।
ਓ ਬਾਪੂ, ਰਹਿਣ ਦੇ ਕਰ ਯਾਰ।
ਰਹਿਣ ਦਿਆ ਕਰ। ਲੈ ਮੈਂ ਪਾਣੀ ਤੋੜਾ।
ਗੋਪੀ, ਓ ਗੋਪੀ, ਉਰੇ ਆ ਪੁੱਤ।
ਹਾਂ ਬੇਬੇ। ਹਾਂ ਬੇਬੇ।
ਜਿਹੜਾ ਤੇਰੇ ਤੋਂ ਸਮਾਨ ਮੰਗਾਇਆ ਸੀ, ਲਿਆਇਆ ਉਹ?
ਬੇਬੇ, ਉਹ ਤਾਂ ਮੈਂ ਭੁੱਲ ਗਿਆ।
ਇਹ ਯਾਰ,
ਤੇ ਕੀ ਨਿਕੰਮੇ ਪੱਲੇ ਪਏ ਨੇ ਮੇਰੇ ਦੋਨੇ ਦੇ ਦੋਨੇ ਇੱਕੋ ਥਾਂ ਤੇ।
ਓ ਮੇਰਾ ਨਾਂ ਕਿਉਂ ਲਿਆ? ਮੇਰਾ ਕੀ ਕਸੂਰ?
ਇਹ ਪੁੱਤ ਵੀ ਪਿਓ ਤੇ ਗਿਆ ਏ।
ਲੈ ਬੋਲ, ਮੈਨੂੰ ਵੀ ਗਾਲਾਂ ਪਵਾਤੀਆਂ ਯਾਰ ਤੂੰ ਨਾ।
ਬਾਪੂ ਓਏ, ਇੱਕ ਗੱਲ ਹੋਰ ਹੈ।
ਓ। ਉਹ ਪਹਿਲਾਂ ਵਾਲੀ ਤਾਂ ਨਹੀਂ?
ਨਾ, ਹੋਰ ਹੈ।
ਹਾਂ, ਦੱਸ।
ਯਾਰ, ਤੂੰ ਪਾਕਿਸਤਾਨ ਗਿਆ ਸੀ?
ਨਹੀਂ ਯਾਰ, ਆਪਣਾ ਕੌਣ ਰਹਿੰਦਾ ਪਾਕਿਸਤਾਨ?
ਸੀਰੀਆ ਗਿਆ ਹੋਵੇਗਾ।
ਉਹ ਨਹੀਂ, ਮੈਂ ਸੀਰੀਆ ਕੀ ਲੈਣ ਜਾਣਾ ਯਾਰ, ਕਮਾਲ ਹੈ।
ਇਰਾਕ ਤਾਂ ਫਿਰ ਪੱਕੇ ਹੀ ਗਿਆ ਹੋਵੇਗਾ ਤੂੰ।
ਓ ਯਾਰ ਕਾਹਨੂੰ ਯਾਰ, ਲੈ ਮੈਂ ਤਾਂ ਇੱਥੋਂ ਖੇਤੋਂ ਕਦੇ ਬਾਹਰ ਨਹੀਂ ਗਿਆ, ਆਪਣੇ ਸ਼ਹਿਰ ਤੱਕ ਨਹੀਂ ਗਿਆ।
ਫਿਰ ਆਤੰਕਵਾਦੀ ਆਈਟਮ ਕਿੱਥੋਂ ਲੈ ਆਇਆ ਤੂੰ?
ਹੋ ਤੁਹਾਡੀ ਪਾ, ਤੇਰੀ ਬੇਬੇ ਆ ਇਹ।
ਮੈਂ ਦੱਸਦਾ ਤੈਨੂੰ ਆਤੰਕਵਾਦੀ ਜਮਾ ਪਿਓ ਤੇ ਗਿਆ ਏ।
ਹਾਂ, ਮੇਰੇ ਕੀ ਮਰਵਾਏ।
ਇਹ ਦੇਖ, ਦੋਨੇ ਮੇਰੇ ਹੀ ਕਰਮਾਂ 'ਚ ਸੀ ਕੇ, ਇਹੋ ਜਿਹਾ ਹੀ ਪਿਓ ਤੇ ਉਹੋ ਜਿਹਾ ਹੀ ਪੁੱਤ।
ਓਏ, ਆਪਣੇ ਲੋਕੀ ਚਾਲੀ ਕਿੱਲਿਆਂ ਵਾਲਾ ਕਿਉਂ ਕਹਿੰਦੇ ਨੇ?
ਓ। ਓਏ ਆਪਣੇ ਲਵੇ ਚਾਲੀ ਕਿੱਲੇ ਸੀ ਮੂਰਖਾ, ਚਾਲੀ ਕਿੱਲੇ।
ਆਪਣੇ ਲਵੇ?
ਆਪਣੇ ਲਵੇ ਚਾਲੀ ਕਿੱਲੇ ਸੀਗੇ।
ਬਾਪੂ, ਚਾਲੀ ਕਿੱਲੇ ਗਏ ਕਿੱਥੇ?
ਓਏ ਆਹ ਕੀ ਗੱਲ ਛੇੜ ਲਈ ਯਾਰ ਤੂੰ ਚਾਲੀ ਕਿੱਲਿਆਂ ਦੀ? ਮੈਂ ਤੈਨੂੰ ਦੱਸਾਂ ਸੱਚੀ।
ਹਾਂ ਬਾਪੂ।
ਓ ਯਾਰ ਪਤਾ ਕੀ ਹੈ, ਮੱਝਾਂ ਵਿਕਦੀਆਂ ਗਈਆਂ, ਕਿੱਲੇ ਪੱਟਦੇ ਗਏ।
ਹੂੰ।
ਬੈਗਨ।